ਕੈਨੇਡਾ ਦੀ ਧਰਤੀ ਤੇ ਫਾਂਸੀ ਦਾ ਰੱਸਾ ਚੰਮਣ ਵਾਲਾ ਪਹਿਲਾ ਸਿੱਖ ਸ਼ਹੀਦ ਜਿਸ ਨੇ ਇੱਕ ਬਦਨਾਮ ਅੰਗਰੇਜ਼ ਅਫਸਰ ਨੂੰ ਕੈਨੇਡਾ ਦੀ ਕੋਰਟ ਵਿੱਚ ਜਾ ਕੇ ਗੋਲੀ ਮਾਰੀ ਸੀ ਦੋਸਤੋ ਸ਼ਹੀਦ ਉਦਮ ਸਿੰਘ ਬਾਰੇ ਤਾਂ ਤੁਸੀਂ ਬਹੁਤ ਸੁਣਿਆ ਹੋਣਾ ਪਰ ਉਦਮ ਸਿੰਘ ਤੋਂ ਵੀ 26 ਸਾਲ ਪਹਿਲਾਂ ਇੱਕ ਸਿੱਖ ਸੂਰਮਾ ਆਇਆ ਜਿਸ ਨੇ ਇੱਕ ਗੋਰੇ ਅਫਸਰ ਨੂੰ ਗੱਡੀ ਝਾੜਿਆ ਸੀ ਬੜੇ ਅਫਸੋਸ ਦੀ ਗੱਲ ਹੈ ਕਿ ਇਸ ਸੂਰਮੇ ਬਾਰੇ ਕੋਈ ਜਾਣਦਾ ਹੀ ਨਹੀਂ ਅੱਜ ਤੁਹਾਨੂੰ ਭਾਈ ਮੇਵਾ ਸਿੰਘ ਲੋਪੋ ਦੇ ਕਾਰਨਾਮਿਆਂ ਤੋਂ ਜਾਣੂ ਕਰਵਾਉਂਦੇ ਹਾਂ ਅੰਮ੍ਰਿਤਸਰ ਜ਼ਿਲ੍ਹੇ ਚ ਪੈਂਦੇ ਪਿੰਡ ਲੋਪੋ ਕੇ ਇਥੇ ਜੰਮਿਆ ਮੇਵਾ ਸਿੰਘ 1906 ਸੀ ਵਿੱਚ ਸਮੁੰਦਰੀ ਜਹਾਜ਼ ਰਾਹੀਂ ਪੰਜਾਬ ਤੋਂ ਕੈਨੇਡਾ ਵੱਲ ਨੂੰ ਤੁਰ ਪਿਆ ਕੈਨੇਡਾ ਵਿੱਚ ਉਹ ਵੈਂਕੂਵਰ ਆ ਉਤਰਿਆ ਤੇ ਇੱਕ ਮਿਲ ਵਿੱਚ ਕੰਮ ਕਰਨ ਲੱਗਾ ਅੰਗਰੇਜ਼ ਸਰਕਾਰ ਪੰਜਾਬ ਦੀ ਮਾਲੀ ਹਾਲਤ ਖਸਤਾ ਕਰ ਰਹੀ ਸੀ ਤੇ ਸਿੱਖਾਂ ਨੇ ਕਮਾਈਆਂ ਕਰਨ ਲਈ ਬਾਹਰਲੇ ਦੇਸ਼ਾਂ ਵੱਲ ਜਾਣਾ ਸ਼ੁਰੂ ਕਰ ਦਿੱਤਾ ਸੀ ਹੁਣ ਤੱਕ ਕੈਨੇਡਾ ਵਿੱਚ ਕਾਫੀ ਸਿੱਖ ਪਹੁੰਚ ਚੁੱਕੇ ਸਨ ਪਰ ਉਹਨਾਂ ਦੀ ਹਾਲਤ ਬਹੁਤ ਮੰਦੀ ਸੀ ਉਦੋਂ ਕੈਨੇਡਾ ਵਿੱਚ ਸਿੱਖਾਂ ਨਾਲ ਬਹੁਤ ਵਿਤਕਰਾ ਕੀਤਾ ਜਾਂਦਾ ਸੀ। ਕੈਨੇਡਾ ਦੀ ਨਸਲਵਾਦੀ ਸਰਕਾਰ ਵੀ ਏਸ਼ੀਆਈ ਲੋਕਾਂ ਖਿਲਾਫ ਕਾਲੇ ਕਾਨੂੰਨ ਬਣਾ ਰਹੀ ਸੀ। 1907 ਵਿੱਚ ਕੈਨੇਡਾ ਸਰਕਾਰ ਨੇ ਉੱਥੇ ਰਹਿੰਦੇ ਭਾਰਤੀਆਂ ਤੋਂ ਵੋਟ ਦਾ ਹੱਕ ਵੀ ਖੋਹ ਲਿਆ। ਸਿੱਖ ਸਮਝ ਚੁੱਕੇ ਸਨ ਕਿ ਹੁਣ ਸਾਨੂੰ ਅਦਾਲਤਾਂ ਵਿੱਚ ਕੋਈ ਨਿਆਂ ਨਹੀਂ ਮਿਲਣਾ। ਇਸ ਲਈ ਉਹ ਲਾਂਬੰਦ ਹੋ ਕੇ ਸੰਘਰਸ਼ ਦੀ ਤਿਆਰੀ ਕਰਨ ਲੱਗੇ। ਸਿੱਖਾਂ ਨੇ ਖਾਲਸਾ ਦੀਵਾਨ ਸੁਸਾਇਟੀ ਨਾਮ ਦੀ ਇੱਕ ਸੰਸਥਾ ਬਣਾਈ ਤੇ ਕੈਨੇਡਾ ਵਿੱਚ ਗੁਰਦੁਆਰੇ ਬਣਾਉਣੇ ਸ਼ੁਰੂ ਕਰ ਦਿੱਤੇ। ਪਹਿਲੇ ਗੁਰਦੁਆਰੇ ਦੀ ਸਥਾਪਨਾ ਵਿੱਚ ਭਾਈ ਮੇਵਾ ਸਿੰਘ ਨੇ ਖਾਸ ਭੂਮਿਕਾ ਨਿਭਾਈ ਸੀ। ਇੱਥੇ ਹੀ 21 ਜੂਨ 1908 ਨੂੰ ਉਹਨਾਂ ਨੇ ਅੰਮ੍ਰਿਤ ਛਕਿਆ ਅਤੇ ਨਵੇਂ ਬਣੇ ਗੁਰਦੁਆਰੇ ਦੀ ਸੇਵਾ ਸੰਭਾਲ ਵਿੱਚ ਜੁਟ ਗਏ। ਉਹ ਮਿਲ ਵਿੱਚ ਕੰਮ ਵੀ ਕਰਦੇ ਸਨ ਤੇ ਗੁਰਦੁਆਰੇ ਵਿੱਚ ਪਾਠੀ ਵਜੋਂ ਵੀ ਸੇਵਾ ਨਿਭਾਉਂਦੇ ਸਨ। ਗੁਰਦੁਆਰੇ ਵਿੱਚ ਸੇਵਾ ਨਿਭਾਉਂਦਿਆ ਭਾਈ ਮੇਵਾ ਸਿੰਘ ਵੈਨਕੂਵਰ ਵਿੱਚ ਹੋ ਰਹੀ ਰਾਜਨੀਤੀ ਨੂੰ ਚੰਗੀ ਤਰ੍ਹਾਂ ਸਮਝ ਚੁੱਕੇ ਸਨ। ਇੱਕ ਪਾਸੇ ਗਦਰ ਪਾਰਟੀ ਰਾਹੀਂ ਸੰਘਰਸ਼ ਕਰਦੇ ਸਿੱਖ ਸਨ। ਤੇ ਦੂਜੇ ਪਾਸੇ ਸੀ ਵੈਨਕੂਵਰ ਦਾ ਦੋਸਤ ਇੰਗਰੇਜ਼ ਅਫਸਰ ਵਿਲੀਅਮ ਹਾਪਕਿੰਸਨ ਅਤੇ ਉਸ ਨੂੰ ਸੂਹਾਂ ਦੇਣ ਵਾਲੇ ਕੁਝ ਗद्दार ਪੰਜਾਬੀ ਹਾਪਕਿੰਸਨ ਪਹਿਲਾਂ ਪੰਜਾਬ ਤੇ ਫਿਰ ਕਲਕੱਤੇ ਵਿੱਚ ਪੁਲਿਸ ਦੀ ਨੌਕਰੀ ਕਰਦਾ ਰਿਹਾ ਸੀ ਉਸ ਦਾ ਪਿਓ ਇੱਕ ਅੰਗਰੇਜ਼ ਅਫਸਰ ਸੀ ਪਰ ਮਾਂ ਭਾਰਤੀ ਸੀ ਜਿਸ ਕਰਕੇ ਉਹ ਪੰਜਾਬੀ ਚੰਗੀ ਤਰ੍ਹਾਂ ਸਮਝ ਲੈਂਦਾ ਸੀ ਤੇ ਬੋਲ ਵੀ ਲੈਂਦਾ ਸੀ ਉਸ ਨੇ ਗਦਰੀ ਸਿੱਖਾਂ ਨੂੰ ਪਾੜਨ ਲਈ ਆਪਣੇ ਕੁਝ ਮੁਖਵਰ ਬਣਾ ਰੱਖੇ ਸਨ ਜਿਸ ਵਿੱਚ ਬੇਲਾ ਸਿੰਘ ਜਾਨ ਨਾਮ ਦਾ ਬੰਦਾ ਮੋਰੀ ਸੀ ਇਹ ਹੁਸ਼ਿਆਰਪੁਰ ਜ਼ਿਲ੍ਹੇ ਚ ਪੈਂਦੇ ਜਿਆਨਪਿੰਡ ਤੋਂ ਸੀ ਜੋ ਬਾਸੀਕਲਾਂ ਪਿੰਡ ਦੇ ਨਜ਼ਦੀਕ ਹੈ ਇਹ ਬੇਲਾ ਸਿੰਘ ਜਿਆਨ ਸਿੱਖਾਂ ਦੀਆਂ ਮੀਟਿੰਗਾਂ ਵਿੱਚ ਸ਼ਾਮਲ ਹੋ ਜਾਂਦਾ ਸੀ ਅਤੇ ਸਾਰੀ ਰਿਪੋਰਟ ਆਕੇ ਹੌਪਕਿੰਸਨ ਨੂੰ ਦੇ ਦਿੰਦਾ ਸੀ ਭਾਈ ਮੀਵਾ ਸਿੰਘ ਨੇ ਵੀ ਗੱਦਰ ਪਾਰਟੀ ਨਾਲ ਨਾਲ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ ਜਦ ਗਦਰੀ ਬਾਬੇ ਕਦਰ ਕਰਨ ਲਈ ਪੰਜਾਬ ਨੂੰ ਪਰਤਣ ਲੱਗੇ ਤਾਂ ਹੌਪਕਿੰਸਨ ਦੀ ਸ਼ੈਤੇ ਹੀ ਬੇਲੇ ਜਿਆਨ ਨੇ 5 ਸਤੰਬਰ 1914 ਨੂੰ ਵੈਨਕੂਵਰ ਦੇ ਗੁਰਦੁਆਰੇ ਵਿੱਚ ਇਕੱਠੀ ਹੋਈ ਸੰਗਤ ਤੇ ਗੋਲੀਆਂ ਚਲਾ ਦਿੱਤੀਆਂ ਸੋਸਾਇਟੀ ਦੇ ਪ੍ਰਧਾਨ ਭਾਈ ਭਾਗ ਸਿੰਘ ਅਤੇ ਭਾਈ ਬਤਨ ਸਿੰਘ ਸੰਗਤ ਨੂੰ ਬਚਾਉਂਦੇ ਹੋਏ ਸ਼ਹੀਦ ਹੋ ਗਏ। ਉੱਥੇ ਮੌਜੂਦ ਸੰਗਤ ਵਿੱਚੋਂ 5 ਹੋਰ ਸਿੱਖ ਵੀ ਚੱਕਵੀ ਹੋ ਗਏ। ਇਹ ਘਟਨਾ ਕਨੇਡਾ ਵਿੱਚ ਸਿੱਖ ਇਤਿਹਾਸ ਦਾ ਸਭ ਤੋਂ ਦਰਦਨਾਕ ਪੰਨਾ ਸੀ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੀ ਸੇਖਾ ਗੁਆਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਮੀਵਾ ਸਿੰਘ ਉਸ ਵੇਲੇ ਸੰਗਤ ਵਿੱਚ ਮੌਜੂਦ ਸਨ। ਇਸ ਘਟਨਾ ਨੇ ਉਹਨਾਂ ਦਾ ਹਿਰਦਾ ਬੁਰੀ ਤਰ੍ਹਾਂ ਬਲੰਦਰ ਦਿੱਤਾ। ਭਾਈ ਮੀਵਾ ਸਿੰਘ ਦੀ ਨਜ਼ਰ ਵਿੱਚ ਇਸ ਦੁਕਾਨਤ ਲਈ ਹਬਕਿੰਸਨ ਅਤੇ ਰੀਡ ਮੁੱਖ ਦੋਸ਼ੀ ਸਨ ਜਿਨ੍ਹਾਂ ਵੱਲੋਂ ਇਹ ਸਾਰਾ ਕਾਰਾ ਕਰਵਾਇਆ ਗਿਆ ਸੀ ਝੋਲੀ ਚੁੱਕ ਤੇ ਗਰਦਾਰ ਬੇਲਾ ਜਾਨ ਖਿਲਾਫ ਵੈਨਕੂਵਰ ਦੀ ਅਦਾਲਤ ਵਿੱਚ ਸਿੰਘਾਂ ਨੂੰ ਸ਼ਹੀਦ ਕਰਨ ਦਾ ਮੁਕੱਦਮਾ ਚੱਲਿਆ ਪਰ ਦੁਸ਼ਟ ਵਿਲੀਅਮ ਹਬਕਿੰਸਨ ਉਸ ਦੇ ਪੱਖ ਵਿੱਚ ਆ ਕੇ ਖੜ ਗਿਆ ਕਿ ਬੇਲੇ ਜਾਨ ਨੇ ਸੈਲਫ ਡਿਫੈਂਸ ਵਿੱਚ ਗੋਲੀ ਚਲਾਈ ਹੈ ਸਿੱਖ ਜਾਣਦੇ ਸਨ ਕਿ ਉਹ ਬੇਲਾ ਜਾਨ ਨੂੰ ਸਜ਼ਾ ਨਹੀਂ ਹੁਣ ਦੇਵੇਗਾ ਇਸ ਹਨਿਆਵਰੋਧ ਭਾਈ ਮੀਵਾ ਸਿੰਘ ਨੇ ਖੁਦ ਨਿਆਂ ਕਰਨ ਦਾ ਫੈਸਲਾ ਕਰ ਲਿਆ ਮੁਕਦਮੇ ਦੀ ਤਰੀਕ ਨੂੰ ਬੇਲੇ ਜਾਨ ਦੇ ਹੱਕ ਵਿੱਚ ਗਵਾਹੀ ਦੇਣ ਲਈ ਹਪਕਿੰਸਨ ਅਦਾਲਤ ਪਹੁੰਚਿਆ ਅਜੇ ਤਾਂ ਉਹ ਬਰਾਂਡੇ ਤੱਕ ਹੀ ਪਹੁੰਚਿਆ ਸੀ ਜਦੋਂ ਭਾਈ ਮੇਵਾ ਸਿੰਘ ਨੇ ਉਸਨੂੰ ਦਬੋਚ ਲਿਆ ਤੇ ਇੱਕ ਹੱਥ ਵਿੱਚ ਪਿਸਤੌਲ ਤੇ ਦੂਜੇ ਵਿੱਚ ਰਵਲਵਰ ਲੈ ਕੇ ਦੋਵਾਂ ਹੱਥਾਂ ਚੋਂ ਵਾਰੀ-ਵਾਰੀ ਗੋਲਗਾਂ ਦਾਗ ਦਿੱਤੀਆਂ ਹਪਕਿੰਸਨ ਤਾਂ ਮੌਕੇ ਤੇ ਹੀ ਮਾਰਿਆ ਗਿਆ ਤੇ ਭਾਈ ਸਾਹਿਬ ਉੱਥੋਂ ਭੱਜੇ ਨਹੀਂ ਸਗੋਂ ਖੁਦ ਨੂੰ ਹਥਿਆਰਾਂ ਸਮੇਤ ਪੁਲਿਸ ਦੇ ਹਵਾਲੇ ਕਰ ਦਿੱਤਾ 3 ਅਕਤੂਬਰ 1914 ਨੂੰ ਭਾਈ ਮੀਵਾ ਸਿੰਘ ਦੇ ਮੁਕਦਮੇ ਦੀ ਸੁਣਵਾਈ ਹੋਈ ਸਜ਼ਾ ਬਾਰੇ ਤਾਂ ਭਾਈ ਸਾਹਿਬ ਨੂੰ ਪਹਿਲਾਂ ਹੀ ਪਤਾ ਸੀ ਪਰ ਮੁਕਦਮੇ ਦੌਰਾਨ ਉਹਨਾਂ ਨੇ ਇਤਿਹਾਸਕ ਬਿਆਨ ਦਿੱਤੇ ਭਾਈ ਸਾਹਿਬ ਦੇ ਬਿਆਨ ਕੁਝ ਇਸ ਤਰ੍ਹਾਂ ਸਨ ਮੇਰਾ ਨਾਮ ਮੀਵਾ ਸਿੰਘ ਹੈ ਮੈਂ ਰੱਬ ਤੋਂ ਡਰਨ ਵਾਲਾ ਬੰਦਾ ਹਾਂ ਜੋ ਹਰ ਰੋਜ਼ ਅਰਦਾਸ ਕਰਦਾ ਹੈ ਮੇਰੀ ਜ਼ਬਾਨ ਵਿੱਚ ਐਸੇ ਸ਼ਬਦ ਨਹੀਂ ਹਨ ਜੋ ਬਿਆਨ ਕਰ ਸਕਣ ਕਿ ਵਿਣਕੂਵਰ ਵਿੱਚ ਮੈਨੂੰ ਕਿਹੜੇ ਕਿਹੜੇ ਦੁੱਖ ਝੱਲਣੇ ਪਏ ਹਨ ਅਸੀਂ ਸਿੱਖ ਗੁਰਦੁਆਰੇ ਵਿੱਚ ਅਰਦਾਸ ਕਰਨ ਜਾਂਦੇ ਹਾਂ ਪਰੇ ਇਨਾ ਪਾਪਗਣੇ ਗੁਰਦੁਆਰੇ ਵਿੱਚ ਗੋਲੀ ਚਲਾ ਕੇ ਅਤੇ ਭਾਈ ਪਾਗ ਸਿੰਘ ਦਾ ਕਤਲ ਕਰਕੇ ਗੁਰਦੁਆਰੇ ਦੀ ਪਵਿੱਤਰਤਾ ਦਾ ਭੰਗ ਕੀਤੀ ਹੈ। ਇਨਾ ਪਾਪੀਆਂ ਨੇ ਦੋ ਮਾਸੂਮ ਬੱਚਿਆਂ ਨੂੰ ਯਤੀਮ ਬਣਾਇਆ ਹੈ। ਦੁਸ਼ਟਾਂ ਵੱਲੋਂ ਗੁਰਦੁਆਰੇ ਵਿੱਚ ਕੀਤੇ ਇਨਾ ਕਾਰਿਆ ਨੇ ਮੇਰੇ ਸੀਨੇ ਵਿੱਚ ਅੱਗ ਲਾ ਦਿੱਤੀ। ਇਹ ਸਭ ਕਸੇ ਲਈ ਮਿਸਟਰ ਰੀਡ ਅਤੇ ਮਿਸਟਰ ਹੌਪਕਿਨ ਜ਼ਿੰਮੇਵਾਰ ਹਨ। ਮੈਂ ਆਪਣੇ ਭਾਈਚਾਰੇ ਅਤੇ ਧਰਮ ਦੀ ਅਣਖ ਲਈ ਹੌਪਕਿਨਸਨ ਦਾ ਕਤਲ ਕੀਤਾ ਹੈ। ਮੈਂ ਇਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦਾ। ਜਜ ਸਾਹਿਬ ਜੇ ਇਹ ਸਭ ਕੁਝ ਤੁਹਾਡੇ ਚਰਚ ਵਿੱਚ ਹੋਇਆ ਹੁੰਦਾ ਤਾਂ ਤੁਸੀਂ ਇਸਾਈਆਂ ਨੇ ਵੀ ਇਹ ਬਰਦਾਸ਼ਤ ਨਹੀਂ ਸੀ ਕਰਨਾ ਕਿਉਂਕਿ ਅਜਿਹਾ ਕਰਨ ਨਾਲ ਤੁਸੀਂ ਆਪਣੇ ਆਪ ਨੂੰ ਮਰਦਾ ਕੌਮ ਸਮਝਣਾ ਸੀ ਕਿਸੇ ਵੀ ਸਿੱਖ ਲਈ ਗੁਰਦੁਆਰੇ ਵਿੱਚ ਇਹ ਸਭ ਕੁਝ ਹੁੰਦਾ ਵੇਖਣ ਨਾਲੋਂ ਮਰ ਜਾਣਾ ਕਿਤੇ ਚੰਗਾ ਹੈ ਮੈਨੂੰ ਕਿਸੇ ਇਨਸਾਫ ਦੀ ਆਸ ਨਹੀਂ ਮੈਨੂੰ ਪਤਾ ਹੈ ਕਿ ਮੈਂ ਆਪਕਿੰਸਨ ਨੂੰ ਗੋਲੀ ਮਾਰੀ ਹੈ ਅਤੇ ਇਸ ਵਾਸਤੇ ਮੈਨੂੰ ਮਰਨਾ ਪਵੇਗਾ ਤੇ ਮੈਂ ਇਹ ਬਿਆਨ ਇਸ ਕਰਕੇ ਦੇ ਰਿਹਾ ਹਾਂ ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਸਾਡੇ ਨਾਲ ਇੱਥੇ ਕੀ ਵਰਤਾਓ ਹੁੰਦਾ ਰਿਹਾ ਹੈ ਸਾਨੂੰ ਜੱਜਾਂ ਕੋਲੋਂ ਪੁਲਿਸ ਕੋਲੋਂ ਜਾਂ ਕਿਸੇ ਹੋਰ ਕੋਲੋਂ ਕਦੀ ਇਨਸਾਫ਼ ਨਹੀਂ ਮਿਲਿਆ ਇਹ ਸਭ ਬਿਆਨ ਮਗਰੋਂ ਅਦਾਲਤ ਨੇ ਸਿਰਫ 1 ਘੰਟੇ 40 ਮਿੰਟਾਂ ਵਿੱਚ ਫੈਸਲਾ ਕਰਦਿਆਂ ਭਾਈ ਸਾਹਿਬ ਨੂੰ ਸਜ਼ਾਏ ਮੌਤ ਸੁਣਾ ਦਿੱਤੀ 11 ਜਨਵਰੀ 1915 ਨੂੰ ਨਿਊ ਵੈਸਟਮਿੰਸਟਰ ਦੀ ਪ੍ਰੋਵੈਂਸ਼ੀਅਲ ਜੇਲ੍ਹ ਵਿੱਚ ਸਵੇਰੇ ਪੌਣੇ 8 ਵਜੇ ਭਾਈ ਮੇਵਾ ਸਿੰਘ ਹੱਸਦੇ ਹੱਸਦੇ ਫਾਂਸੀ ਦੇ ਚੜ ਗਏ ਦੋਸਤੋ ਇੱਥੇ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਕੇ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰਿਓ ਕਿ ਪੰਜਾਬ ਦਾ ਬੱਚਾ-ਬੱਚਾ ਭਾਈ ਮੀਵਾ ਸਿੰਘ ਤੋਂ ਜਾਣੂ ਹੋ ਜਾਵੇ ਤੇ ਸਾਡਾ ਇਹ ਸਿੱਖ ਸ਼ਹੀਦ ਭਗਤ ਸਿੰਘ ਅਤੇ ਉਦਮ ਸਿੰਘ ਦੀ ਕਤਾਰ ਵਿੱਚ ਮੋਰੀ ਬਣੇ ਜੇਲ੍ਹ ਦੇ ਬਾਹਰ 400 ਦੇ ਕਰੀਬ ਸਿੱਖ ਵਿਰਾਗ ਵਿੱਚ ਨਾਰੇ ਲਾ ਰਹੇ ਸਨ ਸ਼ਹੀਦ ਭਾਈ ਮੀਵਾ ਸਿੰਘ ਅਮਰ ਰਹੇ ਸ਼ਹੀਦ ਭਾਈ ਮੀਵਾ ਸਿੰਘ ਅਮਰ ਰਹੇ ਇਨ੍ਹਾਂ ਜਕਾਰਿਆਂ ਦੀ ਗੂੰਜ ਵਿੱਚ ਛੀਦੀ ਪਾਉਂਦਾ ਇਹ ਮੰਜ਼ਰ ਵਾਕਈ ਬਹੁਤ ਰੌਹਾਨੀ ਰਿਹਾ ਹੋਵੇਗਾ ਧੰਨਵਾਦ ਦੋਸਤੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਇਸ ਇਤਿਹਾਸ ਨੂੰ ਸਭ ਨਾਲ ਸਾਂਝਾ ਕਰੋ ਧੰਨਵਾਦ